ਸਮਾਜ ਵਿੱਚ ਆਪਣੀ ਇੱਜ਼ਤ ਵਧਾਉਣ ਲਈ 15 ਗੁਪਤ ਤਰੀਕੇ ਆਓ ਇਸ ਵੀਡੀਓ ਦੇ ਰਾਹੀਂ ਜਾਣਦੇ ਹਾਂ ਦੋਸਤੋ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਇਸੇ ਤਰ੍ਹਾਂ ਕੰਮ ਦੇ ਕਿੱਸੇ ਤੁਹਾਡੇ ਕੋਲ ਪਹੁੰਚਦੇ ਰਹਿਣ ਸੋ ਸ਼ੁਰੂ ਕਰਦੇ ਹਾਂ ਆਪਣੀ ਇੱਜ਼ਤ ਵਧਾਉਣ ਲਈ ਸਭ ਤੋਂ ਪਹਿਲੀ ਗੱਲ ਹਮੇਸ਼ਾ ਯਾਦ ਰੱਖੋ ਕਿ ਬੇ ਟੰਗੇ ਤਰੀਕੇ ਨਾਲ ਰਹਿਣ ਵਾਲੇ ਵਿਅਕਤੀ ਨੂੰ ਲੋਕ ਕਦੇ ਵੀ ਇੰਨੀ ਇੱਜ਼ਤ ਨਹੀਂ ਦਿੰਦੇ ਜੋ ਲੋਕ ਸਾਫ਼ ਸੁਥਰੇ ਤੇ ਫਿੱਟ ਰਹਿੰਦੇ ਨੇ ਉਹਨਾਂ ਨੂੰ ਲੋਕ ਵੱਖਰੇ ਹੀ ਨਜ਼ਰੀਏ ਨਾਲ ਦੇਖਦੇ ਨੇ ਇਹੀ ਸੱਚਾਈ ਹੈ ਅਸਲੀ ਸਭ ਤੋਂ ਪਹਿਲਾਂ ਆਪਣੀ ਸ਼ਖਸੀਅਤ ਵਿੱਚ ਸੁਧਾਰ ਲਿਆਓ ਕਿਉਂਕਿ ਸਭ ਤੋਂ ਪਹਿਲੀ ਚੀਜ਼ ਤੁਹਾਡਾ ਦਿਖਾਵਾ ਹੀ ਹੁੰਦਾ ਹੈ ਤੁਸੀਂ ਚਾਹੇ ਕਿੰਨੇ ਵੀ ਗਿਆਨੀ ਕਿਉ ਨਾ ਹੋਵੋ ਜੇਕਰ ਤੁਸੀਂ ਢੰਗ ਨਾਲ ਸਾਫ਼ ਸੁਥਰੇ ਨਹੀਂ ਰਹਿੰਦੇ ਤਾਂ ਲੋਕ ਤੁਹਾਨੂੰ ਨਜ਼ਰਅੰਦਾਜ਼ ਕਰਨਾ ਹੀ ਬਿਹਤਰ ਸਮਝਦੇ ਨੇ ਤੇ ਕੋਈ ਵੀ ਤੁਹਾਡੀ ਇੱਜ਼ਤ ਨਹੀਂ ਕਰਦਾ ਦੂਸਰੀ ਗੱਲ ਕਦੇ ਵੀ ਕਿਸੇ ਤੋਂ ਡਰੋ ਨਾ ਜੇਕਰ ਤੁਸੀਂ ਸੋਚ ਰਹੇ ਹੋ ਕਿ ਲੋਕਾਂ ਦੇ ਵਿਚਾਰ ਆਪਣੀ ਇੱਜ਼ਤ ਕਿਵੇਂ ਵਧਾਈਏ ਤਾਂ ਅੱਜ ਤੋਂ ਹੀ ਡਰਨਾ ਛੱਡ ਦਿਓ ਸਾਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਦੀ ਉਸ ਗੱਲ ਤੇ ਧਿਆਨ ਦੇਣਾ ਪਵੇਗਾ ਜਦੋਂ ਉਹਨਾਂ ਨੇ ਕਿਹਾ ਸੀ ਕਿ ਕੋਈ ਵੀ ਤੁਹਾਨੂੰ ਮਾਰ ਨਹੀਂ ਸਕਦਾ ਕੋਈ ਵੀ ਤੁਹਾਡਾ ਕੁਝ ਵਿਗਾੜ ਨਹੀਂ ਸਕਦਾ ਬਸ ਤੁਸੀਂ ਕੋਈ ਗਲਤ ਕੰਮ ਨਾ ਕਰੋ ਤੇ ਤੁਹਾਨੂੰ ਵੀ ਠੀਕ ਇਸੇ ਤਰ੍ਹਾਂ ਹੀ ਕਰਨਾ ਹੈ ਤੁਸੀਂ ਸਮਾਜ ਨੂੰ ਦਿਖਾਉਣਾ ਹੈ ਕਿ ਤੁਹਾਡੇ ਅੰਦਰ ਕਿਸੇ ਵੀ ਚੀਜ਼ ਨੂੰ ਲੈ ਕੇ ਕੋਈ ਖੌਫ ਨਹੀਂ ਹੈ ਤੁਸੀਂ ਸੱਚ ਤੇ ਨਿਆਂ ਦੇ ਲਈ ਹਮੇਸ਼ਾ ਸੱਚ ਬੋਲਣ ਦੇ ਲਈ ਤਿਆਰ ਹੋ ਖੁਦ ਨੂੰ ਮਜ਼ਬੂਤ ਦਿਖਾਓਗੇ ਤਾਂ ਆਪਣੀ ਇੱਜ਼ਤ ਵਧਾ ਪਾਓਗੇ ਨਿੱਡਰ ਲੋਕਾਂ ਦੀ ਲੋਕ ਖੁਦ ਇੱਜ਼ਤ ਕਰਦੇ ਨੇ ਤੀਸਰੀ ਗੱਲ ਕਿ ਹਮੇਸ਼ਾ ਉਪਲਬਧ ਰਹਿਣਾ ਛੱਡ ਦਿਓ ਤੁਸੀਂ ਇੱਕ ਗੱਲ ਜ਼ਰੂਰ ਸੁਣੀ ਹੋਵੇਗੀ ਕਿ ਕਿਸੇ ਵੀ ਜਗ੍ਹਾ ਤੇ ਬਾਰ ਬਾਰ ਜਾਣਾ ਜਾਂ ਕਿਸੇ ਲਈ ਵੀ ਤੁਰੰਤ ਹਾਜ਼ਰ ਹੋ ਜਾਣਾ ਆਦਮੀ ਦੀ ਆਪਣੀ ਵੈਲਿਊ ਘਟਾ ਦਿੰਦਾ ਹੈ ਅਜਿਹਾ ਹੋਣ ਤੇ ਲੋਕ ਤੁਹਾਨੂੰ ਜ਼ਿਆਦਾ ਮਹੱਤਵ ਨਹੀਂ ਦਿੰਦੇ ਉਹਨਾਂ ਦਾ ਫਿਰ ਇਹੀ ਸੋਚਣਾ ਹੁੰਦਾ ਹੈ ਕਿ ਉਸਨੂੰ ਤਾਂ ਜاہے ਜਦੋਂ ਮਰਜ਼ੀ ਬੁਲਾ ਲਓ ਜਾਂ ਫਿਰ ਉਸਨੂੰ ਬੁਲਾਉਣ ਦੀ ਜ਼ਰੂਰਤ ਨਹੀਂ ਹੈ ਦੋਸਤੋ ਜੇਕਰ ਤੁਸੀਂ ਇਸ ਨੂੰ ਸਹੀ ਮੰਨਦੇ ਹੋ ਤਾਂ ਕਮੈਂਟ ਵਿੱਚ ਸਾਨੂੰ ਲਿਖ ਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਅਕਸਰ ਲੋਕ ਅਜਿਹਾ ਸੋਚਦੇ ਨੇ ਕਿ ਉਹ ਤਾਂ ਆਪਣੇ ਆਪ ਹੀ ਆ ਜਾਵੇਗਾ ਇਹਦਾ ਮਤਲਬ ਇਹ ਹੈ ਕਿ ਤੁਹਾਨੂੰ ਕੋਈ ਗੰਭੀਰਤਾ ਨਾਲ ਨਹੀਂ ਲੈਂਦਾ ਅੱਜ ਦੇ ਜ਼ਮਾਨੇ ਵਿੱਚ ਲੋਕਾਂ ਨੂੰ ਥੋੜੀ ਉਡੀਕ ਕਰਾਉਣਾ ਬਣਦਾ ਹੈ ਤਦ ਹੀ ਉਹ ਤੁਹਾਡੀ ਇੱਜ਼ਤ ਕਰਦੇ ਨੇ ਚੌਥੀ ਗੱਲ ਕਿ ਆਪਣੀ ਜ਼ੁਬਾਨ ਨੂੰ ਪੂਰਾ ਕਰੋ ਅੱਜ ਦੇ ਦੌਰ ਵਿੱਚ ਬਹੁਤ ਹੀ ਘੱਟ ਲੋਕ ਐਸੇ ਹੁੰਦੇ ਨੇ ਜੋ ਆਪਣੇ ਕੀਤੇ ਵਾਅਦੇ ਨੂੰ ਪੂਰਾ ਕਰਦੇ ਨੇ ਜੇਕਰ ਤੁਸੀਂ ਸੋਚ ਰਹੇ ਹੋ ਕਿ ਆਪਣੀ ਵੈਲਿਊ ਕਿਵੇਂ ਵਧਾਈਏ ਤਾਂ ਖੁਦ ਨੂੰ ਅਜੇਹਾ ਬਣਾਓ ਕਿ ਲੋਕ ਤੁਹਾਡੇ ਤੇ ਤੁਰੰਤ ਵਿਸ਼ਵਾਸ ਕਰਨ ਲਈ ਤਿਆਰ ਹੋ ਜਾਣ ਕਹਿਣ ਦਾ ਮਤਲਬ ਇਹ ਹੈ ਕਿ ਆਪਣੀ ਜ਼ੁਬਾਨ ਨੂੰ ਹਮੇਸ਼ਾ ਪੂਰਾ ਕਰੋ ਜੇਕਰ ਤੁਸੀਂ ਲੋਕਾਂ ਦੇ ਸਾਹਮਣੇ ਕੁਝ ਵੀ ਕਰ ਲਈ ਇੱਕ ਵਾਰੀ ਕਹਿ ਦਿੱਤਾ ਤਾਂ ਸਮਝੋ ਕਹਿ ਦਿੱਤਾ ਹੁਣ ਤੁਹਾਨੂੰ ਉਹ ਕੰਮ ਪੂਰਾ ਕਰਨਾ ਹੀ ਹੈ ਅਜਿਹੇ ਵਿਅਕਤੀ ਨੂੰ ਲੋਕ ਬਹੁਤ ਜ਼ਿਆਦਾ ਮਹੱਤਵ ਦਿੰਦੇ ਨੇ ਤੇ ਸਭ ਉਹਨਾਂ ਦੀ ਇੱਜ਼ਤ ਵੀ ਕਰਦੇ ਨੇ ਇਸ ਲਈ ਅਜੇਹਾ ਇਨਸਾਨ ਬਣਨ ਦੀ ਕੋਸ਼ਿਸ਼ ਕਰੋ ਪੰਜਵੀਂ ਗੱਲ ਕਿਸ ਸਮਾਜਿਕ ਕਾਰਜਾਂ ਵਿੱਚ ਭਾਗ ਲਵੋ ਪਿੰਡ ਜਾਂ ਸ਼ਹਿਰ ਦੇ ਸਾਰੇ ਲੋਕ ਤੁਹਾਨੂੰ ਕਦੋਂ ਪਛਾਣਦੇ ਨੇ ਜਦੋਂ ਤੁਸੀਂ ਸਮਾਜਿਕ ਕਾਰਜਾਂ ਵਿੱਚ ਭਾਗ ਲੈਂਦੇ ਹੋ ਤੇ ਉੱਥੇ ਆਪਣੇ ਕੰਮ ਦੇ ਦਮ ਤੇ ਆਪਣੀ ਹਾਜ਼ਰੀ ਦਰਜ ਕਰਵਾਉਂਦੇ ਹੋ ਸਮਾਜ ਵਿੱਚ ਤੁਹਾਡੀ ਇੱਜ਼ਤ ਵਧਾਉਣ ਲਈ ਅਜਿਹਾ ਕਰਨਾ ਬਹੁਤ ਜ਼ਰੂਰੀ ਹੈ ਇਹੀ ਉਹ ਮੌਕਾ ਹੁੰਦਾ ਹੈ ਜਦੋਂ ਤੁਸੀਂ ਸਾਰੇ ਲੋਕਾਂ ਦੀ ਨਜ਼ਰ ਵਿੱਚ ਆਉਂਦੇ ਹੋ ਲੋਕ ਤੁਹਾਡੇ ਕੰਮ ਤੋਂ ਪ੍ਰਭਾਵਿਤ ਹੁੰਦੇ ਨੇ ਤੇ ਉਹਨਾਂ ਦੇ ਮਨ ਵਿੱਚ ਤੁਹਾਡੇ ਪ੍ਰਤੀ ਇੱਜ਼ਤ ਵਧਦੀ ਹੈ ਜਦੋਂ ਵੀ ਤੁਹਾਨੂੰ ਆਪਣੇ ਪਿੰਡ ਜਾਂ ਸ਼ਹਿਰ ਲਈ ਕੋਈ ਵੀ ਧਰਮ ਦਾ ਕੰਮ ਜਾਂ ਫਿਰ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲੇ ਤਾਂ ਉਹ ਜ਼ਰੂਰ ਕਰੋ ਮੌਕਾ ਨਾ ਛੱਡੋ 6ਵੀਂ ਗੱਲ ਕਿ ਸਮੇਂ ਦੀ ਸਹੀ ਵਰਤੋਂ ਕਰੋ ਜੇਕਰ ਤੁਸੀਂ ਜਾਨਣਾ ਚਾਹੁੰਦੇ ਹੋ ਕਿ ਆਪਣੀ ਇੱਕ ਵੱਖਰੀ ਤੇ ਸ਼ਾਨਦਾਰ ਪਛਾਣ ਕਿਵੇਂ ਬਣਾਈਏ ਤਾਂ ਸਮੇਂ ਨੂੰ ਖਰਾਬ ਕਰਨਾ ਛੱਡ ਦਿਓ ਅਸੀਂ ਬਹੁਤ ਸਾਰੇ ਅਜਿਹੇ ਲੋਕਾਂ ਨੂੰ ਦੇਖਿਆ ਹੈ ਜੋ ਆਪਣੇ ਜੀਵਨ ਵਿੱਚ ਇੰਨੇ ਅਨੁਸ਼ਾਸਨ ਨਾਲ ਜਿਉਂਦੇ ਨੇ ਕਿ ਉਹਨਾਂ ਦੀ ਬਰਾਬਰੀ ਕਰਨਾ ਮੁਸ਼ਕਲ ਹੈ ਯਕੀਨ ਮੰਨਿਓ ਹਰ ਵਿਅਕਤੀ ਅਜਿਹੇ ਆਦਮੀ ਦੀ ਇੱਜ਼ਤ ਕਰਦਾ ਹੈ ਤੇ ਜੇਕਰ ਤੁਸੀਂ ਆਪਣੇ ਸਮੇਂ ਨੂੰ ਐਦਾਂ ਹੀ ਬਕਵਾਸਬਾਜੀ ਵਿੱਚ ਖਰਾਬ ਕਰ ਰਹੇ ਹੋ ਤਾਂ ਕੋਈ ਵੀ ਤੁਹਾਨੂੰ ਪਸੰਦ ਨਹੀਂ ਕਰੇਗਾ ਸਭ ਤੁਹਾਡੇ ਬਾਰੇ ਵਿੱਚ ਤਾਨੇ ਹੀ ਮਾਰਨਗੇ ਇਸ ਲਈ ਖਾਲੀ ਸਮੇਂ ਵਿੱਚ ਵੀ ਕੋਈ ਅਜੀਹਾ ਕੰਮ ਕਰੋ ਜਿਸ ਨਾਲ ਤੁਹਾਨੂੰ ਨਹੀਂ ਤਾਂ ਘੱਟੋ ਘੱਟ ਕਿਸੇ ਦੂਜੇ ਨੂੰ ਤਾਂ ਲਾਭ ਹੋ ਹੀ ਜਾਵੇ ਸੱਤਵੀਂ ਗੱਲ ਕਿ ਸਫਲ ਬਣੋ ਜੇਕਰ ਤੁਸੀਂ ਕਿਸੇ ਵੀ ਖੇਤਰ ਵਿੱਚ ਸਫਲ ਹੋ ਜਾਂਦੇ ਹੋ ਤਾਂ ਲੋਕ ਤੁਹਾਡੀ ਆਪਣੇ ਆਪ ਇੱਜ਼ਤ ਕਰਨ ਲੱਗ ਜਾਂਦੇ ਨੇ ਫਿਰ ਤੁਹਾਨੂੰ ਕਿਸੇ ਤੋਂ ਇਹ ਜਾਣਨ ਦੀ ਜ਼ਰੂਰਤ ਨਹੀਂ ਪਵੇਗੀ ਕਿ ਤੁਸੀਂ ਆਪਣੀ ਇੱਜ਼ਤ ਕਿਵੇਂ ਬਣਾਉਣੀ ਹੈ ਕਿਉਂਕਿ ਅੱਜ ਦੇ ਦੌਰ ਵਿੱਚ ਲੋਕ ਸਿਰਫ ਸਫਲ ਲੋਕਾਂ ਦੀ ਹੀ ਕਦਰ ਕਰਦੇ ਨੇ ਤੁਸੀਂ ਚਾਹੇ ਕਿੰਨੇ ਵੀ ਪੜ੍ਹੇ ਲਿਖੇ ਕਿਉਂ ਨਾ ਹੋਵੋ ਜੇਕਰ ਤੁਸੀਂ ਸਫਲ ਨਹੀਂ ਹੋ ਤੁਹਾਡੇ ਕੋਲ ਕੋਈ ਵਧੀਆ ਨੌਕਰੀ ਨਹੀਂ ਹੈ ਜਾਂ ਤੁਹਾਡਾ ਕੋਈ ਵਪਾਰ ਨਹੀਂ ਹੈ ਤਾਂ ਲੋਕ ਤੁਹਾਨੂੰ ਪੁੱਛਦੇ ਤੱਕ ਨਹੀਂ ਇਸ ਲਈ ਜਿੰਨੇ ਵੀ ਨੌਜਵਾਨ ਨੇ ਉਹ ਸਭ ਤੋਂ ਪਹਿਲਾਂ ਆਪਣੇ ਕੈਰੀਅਰ ਤੇ ਧਿਆਨ ਦਿਓ ਸਫਲ ਹੋ ਗਏ ਤਾਂ ਲੋਕ ਆਪਣੇ ਆਪ ਤੁਹਾਡੀ ਇੱਜ਼ਤ ਕਰਨਗੇ 8ਵੀਂ ਗੱਲ ਕੇ ਦੂਸਰਿਆਂ ਨਾਲੋਂ ਜ਼ਿਆਦਾ ਗਿਆਨ ਹਾਸਲ ਕਰੋ ਜੇਕਰ ਤੁਸੀਂ ਆਪਣੇ ਮੁਹੱਲੇ ਜਾਂ ਪਿੰਡ ਵਿੱਚ ਸਭ ਤੋਂ ਜ਼ਿਆਦਾ ਸਨਮਾਨ ਪਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਹੋਰਾਂ ਲੋਕਾਂ ਨਾਲੋਂ ਜ਼ਿਆਦਾ ਗਿਆਨ ਹਾਸਲ ਕਰਨਾ ਹੋਵੇਗਾ ਤੁਹਾਨੂੰ ਆਪਣੇ ਆਪ ਨੂੰ ਹਰ ਤਰ੍ਹਾਂ ਨਾਲ ਅਪਡੇਟ ਰੱਖਣਾ ਹੋਵੇਗਾ ਤਾਂ ਜੋ ਜਦੋਂ ਵੀ ਤੁਸੀਂ ਬੋਲੋ ਤਾਂ ਸਾਰੇ ਲੋਕ ਧਿਆਨ ਨਾਲ ਸੁਣ ਇਹਦੇ ਲਈ ਤੁਸੀਂ ਟੀਵੀ ਤੇ ਨਿਊਜ਼ ਵੇਖ ਸਕਦੇ ਹੋ ਤੇ ਅਖਬਾਰ ਆਦ ਪੜ੍ਹ ਸਕਦੇ ਹੋ ਜਿਹੜਾ ਵਿਅਕਤੀ ਜਿੰਨਾ ਜ਼ਿਆਦਾ ਹੁਸ਼ਿਆਰ ਹੁੰਦਾ ਹੈ ਉਸਨੂੰ ਲੋਕ ਓਨਾ ਹੀ ਜ਼ਿਆਦਾ ਪਸੰਦ ਕਰਦੇ ਨੇ ਤੇ ਉਸ ਦੀ ਓਨੇ ਹੀ ਜ਼ਿਆਦਾ ਇੱਜ਼ਤ ਕਰਦੇ ਨੇ ਨੌਵੀਂ ਗੱਲ ਕਿ ਬੇਬਾਕੀ ਨਾਲ ਜਵਾਬ ਦਿਓ ਅੱਜ ਉਹ ਦੌਰ ਹੈ ਕਿ ਜਿੱਥੇ ਕਮਜ਼ੋਰ ਵਿਅਕਤੀ ਨੂੰ ਤੁਰੰਤ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਇੱਕ ਵਾਰ ਕਿਸੇ ਤੋਂ ਦਬਣ ਦੇ ਬਾਅਦ ਉਹ ਬਾਰ-ਬਾਰ ਤੁਹਾਡੇ ਤੇ ਕਟਾਕਸ਼ ਕਰਨ ਲੱਗਦੇ ਨੇ ਉਹਨਾਂ ਨੂੰ ਦੇਖ ਕੇ ਹੋਰ ਲੋਕ ਵੀ ਤੁਹਾਡਾ ਮਜ਼ਾਕ ਉਡਾਉਣ ਲੱਗਦੇ ਨੇ ਤੁਹਾਨੂੰ ਖੁਦ ਅਜੇਹਾ ਹੋਣ ਤੋਂ ਰੋਕਣਾ ਹੋਵੇਗਾ ਜੇਕਰ ਤੁਹਾਡੇ ਨਾਲ ਕੋਈ ਆਕੜ ਵਿੱਚ ਆ ਕੇ ਗੱਲ ਕਰ ਰਿਹਾ ਹੈ ਤਾਂ ਉਹਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਬੇਬਾਕੀ ਨਾਲ ਜਵਾਬ ਦਿਓ ਤਾਂ ਜੋ ਸਾਹਮਣੇ ਵਾਲਾ ਵਿਅਕਤੀ ਤੇ ਹੋਰ ਲੋਕ ਤੁਰੰਤ ਸਮਝ ਜਾਣ ਕਿ ਇਹ ਬੰਦਾ ਕਾਬੂ ਵਿੱਚ ਆਉਣ ਵਾਲਾ ਨਹੀਂ ਹੈ ਅੱਜ ਕੱਲ ਆਪਣੀ ਇੱਜ਼ਤ ਖੁਦ ਕਰਵਾਉਣੀ ਪੈਂਦੀ ਹੈ 10ਵੀਂ ਗੱਲ ਆਪਣੇ ਟੈਲੈਂਟ ਨੂੰ ਸ਼ੋਅ ਕਰੋ ਕੁਝ ਲੋਕ ਆਮ ਤੌਰ ਤੇ ਹਮੇਸ਼ਾ ਸੋਚਦੇ ਰਹਿੰਦੇ ਨੇ ਕਿ ਆਪਣੀ ਵੈਲਿਊ ਕਿਵੇਂ ਵਧਾਈਏ ਪਰ ਉਸ ਦੇ ਲਈ ਜੋ ਜ਼ਰੂਰੀ ਕਦਮ ਹੈ ਉਹ ਨਹੀਂ ਚੁੱਕਦੇ ਲੋਕ ਇੱਜ਼ਤ ਕਰਦੇ ਨੇ ਟੈਲੈਂਟ ਦੀ ਕਲਾ ਦੀ ਕਿਸੇ ਵਿਅਕਤੀ ਦੀ ਨਹੀਂ ਉਹ ਦੌਰ ਗਿਆ ਜਦੋਂ ਆਦਮੀ ਦੀ ਇੱਜ਼ਤ ਕੀਤੀ ਜਾਂਦੀ ਸੀ ਅੱਜ ਦੇ ਜ਼ਮਾਨੇ ਵਿੱਚ ਇੱਜ਼ਤ ਹਾਸਲ ਕਰਨ ਲਈ ਤੁਹਾਨੂੰ ਆਪਣੇ ਅੰਦਰ ਲੁਕੇ ਹੁਨਰ ਨੂੰ ਲੋਕਾਂ ਨੂੰ ਦਿਖਾਉਣਾ ਹੋਵੇਗਾ ਤਾਂ ਹੀ ਲੋਕ ਤੁਹਾਨੂੰ ਖਾਸ ਸਮਝਣਗੇ ਇਸ ਲਈ ਤੁਹਾਡੇ ਅੰਦਰ ਜਿੰਨੇ ਵੀ ਚੰਗੇ ਗੁਣ ਤੇ ਹੁਨਰ ਨੇ ਉਹਨਾਂ ਨੂੰ ਲੋਕਾਂ ਦੇ ਸਾਹਮਣੇ ਬਾਹਰ ਕੱਢੋ ਤਦ ਹੀ ਤੁਹਾਡੀ ਇੱਜ਼ਤ ਹੋਵੇਗੀ 11ਵੀਂ ਗੱਲ ਕਿ ਆਪਣੀ ਸੁੱਖ ਸੁਵਿਧਾ ਤੇ ਜ਼ਰੂਰ ਖਰਚ ਕਰੋ ਅੱਜ ਕੱਲ ਜ਼ਮਾਨਾ ਦਿਖਾਵੇ ਦਾ ਹੈ ਜੇਕਰ ਤੁਸੀਂ ਸਿਰਫ ਪੈਸੇ ਕਮਾ ਕੇ ਜਮ੍ਹਾਂ ਕਰਦੇ ਰਹੋਗੇ ਤੇ ਉਹਨਾਂ ਦਾ ਉਪਯੋਗ ਬਿਲਕੁਲ ਵੀ ਨਹੀਂ ਕਰੋਗੇ ਤਾਂ ਲੋਕ ਤੁਹਾਨੂੰ ਕੰਜੂਸ ਕਹਿਣਗੇ ਇਸ ਵਿੱਚ ਇੱਜ਼ਤ ਕਰਨਾ ਤਾਂ ਦੂਰ ਲੋਕ ਤੁਹਾਨੂੰ ਕੰਜੂਸ ਕਹਿ ਕੇ ਤੁਹਾਡਾ ਮਜ਼ਾਕ ਬਣਾਉਂਦੇ ਨੇ ਤੁਹਾਡੇ ਕੋਲ ਪੈਸਾ ਹੈ ਤਾਂ ਲਾਲਚ ਕਰਨਾ ਠੀਕ ਨਹੀਂ ਹੈ ਤੁਸੀਂ ਆਪਣੇ ਪੈਸਿਆਂ ਨਾਲ ਕੁਝ ਐਸਾ ਕੰਮ ਕਰੋ ਜਾਂ ਅਜਈਆਂ ਚੀਜ਼ਾਂ ਖਰੀਦੋ ਜਿਸ ਨਾਲ ਤੁਸੀਂ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚ ਸਕੋ ਜੇਕਰ ਲੋਕਾਂ ਨੂੰ ਲੱਗੇਗਾ ਕਿ ਤੁਸੀਂ ਵਾਕਈ ਜ਼ਿੰਦਗੀ ਨੂੰ ਮਾਣ ਰਹੇ ਹੋ ਤਾਂ ਲੋਕ ਤੁਹਾਡੇ ਪ੍ਰਸ਼ੰਸਕ ਬਣ ਜਾਣਗੇ 12ਵੀਂ ਗੱਲ ਕਿ ਔਰਤਾਂ ਦੀ ਹਮੇਸ਼ਾ ਇੱਜ਼ਤ ਕਰੋ ਸਮਾਜ ਵਿੱਚ ਔਰਤਾਂ ਦਾ ਵੀ ਸਥਾਨ ਹੁੰਦਾ ਹੈ ਜੇਕਰ ਤੁਸੀਂ ਚਾਹੁੰਦੇ ਹੋ ਕਿ ਆਪਣੀ ਚੰਗੀ ਰੈਪਿਊਟੇਸ਼ਨ ਕਿਵੇਂ ਬਣਾਈਏ ਤਾਂ ਔਰਤਾਂ ਦੀ ਇੱਜ਼ਤ ਕਰਨਾ ਸਿੱਖ ਲਓ ਯਾਦ ਰੱਖੋ ਔਰਤਾਂ ਦੁਆਰਾ ਕੀਤੀ ਗਈ ਮਸ਼ਹੂਰੀ ਬਹੁਤ ਜਲਦੀ ਤੁਹਾਡੇ ਇਲਾਕੇ ਵਿੱਚ ਫੈਲ ਜਾਂਦੀ ਹੈ ਜੇਕਰ ਤੁਸੀਂ ਔਰਤਾਂ ਦੀ ਇੱਜ਼ਤ ਕਰੋਗੇ ਤਾਂ ਤੁਹਾਡੇ ਪਿੰਡ ਵਿੱਚ ਗੱਲ ਫੈਲੇਗੀ ਕਿ ਤੁਸੀਂ ਵਾਕਈ ਸਨਮਾਨਯੋਗ ਤੇ ਚੰਗੇ ਵਿਅਕਤੀ ਹੋ ਤੇ ਜੇਕਰ ਕਿਤੇ ਤੁਸੀਂ ਔਰਤਾਂ ਦੀ ਨਜ਼ਰ ਵਿੱਚ ਗਿਰ ਗਏ ਆਫਰ ਆਪਣੀ ਰਿਸਪੈਕਟ ਵਧਾਉਣ ਦੇ ਬਾਰੇ ਸੋਚੋ ਵੀ ਨਾ ਕਿਉਂਕਿ ਫਿਰ ਇਹ ਕੰਮ ਲਗਭਗ ਅਸੰਭਵ ਹੋ ਜਾਵੇਗਾ 13ਵੀਂ ਗੱਲ ਕਿ ਕੁਝ ਵੱਖਰਾ ਕਰਕੇ ਦਿਖਾਓ ਖੁਦ ਦੀ ਵੈਲਿਊ ਵਧਾਉਣ ਦੇ ਤਰੀਕੇ ਤਾਂ ਕਈ ਨੇ ਪਰ ਇਹ ਇੱਕ ਅਜੀਬਾ ਤਰੀਕਾ ਹੈ ਜੋ ਇੱਕ ਝਟਕੇ ਵਿੱਚ ਤੁਹਾਡੀ ਇੱਜ਼ਤ ਵਧਾ ਸਕਦਾ ਹੈ ਆਮ ਜੀਵਨ ਤਾਂ ਸਾਰੇ ਹੀ ਜਿਉਂਦੇ ਨੇ ਤੇ ਜ਼ਿਆਦਾਤਰ ਲੋਕ ਬਸ ਖੁਦ ਲਈ ਹੀ ਜਿਉਂਦੇ ਨੇ ਤੁਸੀਂ ਆਪਣੇ ਜੀਵਨ ਵਿੱਚ ਕੋਈ ਐਸਾ ਕੰਮ ਕਰੋ ਜੋ ਸਾਰੇ ਯਾਦ ਰੱਖਣ ਤੇ ਲੋਕਾਂ ਦੇ ਵਿਚਾਰ ਤੁਹਾਡੀ ਸਾਖ ਬਣ ਜਾਵੇ ਤੁਸੀਂ ਕਿਸੇ ਵੀ ਖੇਤਰ ਵਿੱਚ ਆਪਣੇ ਪਿੰਡ ਜਾਂ ਫਿਰ ਸ਼ਹਿਰ ਦਾ ਨਾਮ ਰੌਸ਼ਨ ਕਰੋ ਜਾਂ ਫਿਰ ਕੋਈ ਧਰਮ ਦਾ ਅਜੀਹਾ ਕੰਮ ਕਰੋ ਜਿਸ ਨਾਲ ਗਰੀਬ ਲੋਕਾਂ ਨੂੰ ਲੰਬੇ ਸਮੇਂ ਤੱਕ ਫਾਇਦਾ ਹੋਵੇ 14ਵੀਂ ਗੱਲ ਕਿ ਆਪਣੀ ਕਮਜ਼ੋਰੀ ਕਿਸੇ ਨੂੰ ਨਾ ਦੱਸੋ ਇੱਕ ਮਜ਼ਬੂਤ ਵਿਅਕਤੀ ਉਹ ਹੁੰਦਾ ਹੈ ਜੋ ਆਪਣੇ ਦੁੱਖਾਂ ਨੂੰ ਖੁਦ ਇਕੱਲਾ ਲੈ ਕੇ ਚੱਲਦਾ ਹੈ ਪਰ ਆਪਣੀਆਂ ਖੁਸ਼ੀਆਂ ਨੂੰ ਸਾਰਿਆਂ ਨਾਲ ਵੰਡਦਾ ਹੈ ਅਜਿਹਾ ਵਿਅਕਤੀ ਦਰਸਲ ਇੱਜ਼ਤ ਦਾ ਹੱਕਦਾਰ ਹੁੰਦਾ ਹੈ ਕਿਉਂਕਿ ਇਹ ਇੱਕ ਖਾਸ ਗੁਣ ਹੈ ਜੋ ਸਾਰਿਆਂ ਵਿੱਚ ਨਹੀਂ ਹੁੰਦਾ ਅੱਜਕੱਲ੍ਹ ਲੋਕ ਦੂਸਰਿਆਂ ਦੀ ਕਮਜ਼ੋਰੀ ਫੜਨ ਦੇ ਚੱਕਰ ਵਿੱਚ ਲੱਗੇ ਰਹਿੰਦੇ ਨੇ ਤਾਂ ਜੋ ਉਹਨਾਂ ਨੂੰ ਘੇਰਿਆ ਜਾ ਸਕੇ ਤੇ ਲੋਕਾਂ ਦੇ ਵਿਚਾਰ ਉਹਨਾਂ ਦਾ ਮਜ਼ਾਕ ਉਡਾਇਆ ਜਾ ਸਕੇ ਤੁਸੀਂ ਧਿਆਨ ਰੱਖਣਾ ਹੈ ਕਿ ਆਪਣੀ ਕਮਜ਼ੋਰੀ ਨੂੰ ਖੁਦ ਤੱਕ ਹੀ ਸੀਮਤ ਰੱਖੋ ਨਹੀਂ ਤਾਂ ਲੋਕ ਤੁਹਾਡੀ ਉਸੇ ਕਮਜ਼ੋਰੀ ਨੂੰ ਨਿਸ਼ਾਨਾ ਬਣਾਉਣਗੇ ਆਖਰੀ ਤੇ 15ਵੀਂ ਗੱਲ ਕਿ ਸਾਰਿਆਂ ਦੇ ਨਾਲ ਪਿਆਰ ਨਾਲ ਰਹੋ ਇੱਜ਼ਤ ਉਸੇ ਵਿਅਕਤੀ ਦੀ ਹੁੰਦੀ ਹੈ ਜੋ ਖੁਦ ਦੂਸਰਿਆਂ ਦੀ ਇੱਜ਼ਤ ਕਰਦਾ ਹੈ ਜੇਕਰ ਤੁਸੀਂ ਸਾਰਿਆਂ ਨਾਲ ਲੜਾਈ ਝਗੜਾ ਕਰਦੇ ਹੋ ਸਮਾਜ ਵਿੱਚ ਤੁਹਾਡੀ ਸ਼ਬੀ ਖਰਾਬ ਹੋ ਜਾਵੇਗੀ ਤੇ ਕੋਈ ਵੀ ਤੁਹਾਡਾ ਸਨਮਾਨ ਨਹੀਂ ਕਰੇਗਾ ਚੰਗਾ ਵਿਹਾਰ ਇੱਕ ਬਹੁਤ ਵੱਡੀ ਚੀਜ਼ ਹੁੰਦੀ ਹੈ ਜੋ ਅਣਪੜ੍ਹ ਤੇ ਗਰੀਬ ਵਿਅਕਤੀ ਨੂੰ ਵੀ ਇੱਜ਼ਤ ਦਵਾ ਦਿੰਦੀ ਹੈ ਚਾਹੇ ਕੋਈ ਛੋਟਾ ਹੋਵੇ ਜਾਂ ਵੱਡਾ ਸਾਰਿਆਂ ਨਾਲ ਪਿਆਰ ਨਾਲ ਗੱਲ ਕਰੋ ਉਹਨਾਂ ਨਾਲ ਜਦੋਂ ਵੀ ਸਮਾਂ ਬਤਾਓ ਹੱਸਦੇ ਮਸਕਰਾਉਂਦੇ ਰਹੋ ਇਸ ਤਰ੍ਹਾਂ ਹਰ ਵਿਅਕਤੀ ਤੁਹਾਡੇ ਵਿਹਾਰ ਤੋਂ ਪ੍ਰਭਾਵਿਤ ਹੋ ਕੇ ਤੁਹਾਡੀ ਇੱਜ਼ਤ ਕਰੇਗਾ ਸੋ ਦੋਸਤੋ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸੋ ਵੀਡੀਓ ਨੂੰ ਲਾਈਕ ਕਰੋ ਤੇ ਦੋਸਤਾਂ ਨਾਲ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਮੈਂ ਇਸੇ ਤਰ੍ਹਾਂ ਕੰਮ ਦੇ ਕਿਸੇ ਲਿਆਉਂਦਾ ਰਹਾਂਗਾ ਮਿਲਦੇ ਆਂ ਅਗਲੀ ਵੀਡੀਓ ਦੇ ਵਿੱਚ ਆਪਣਾ ਖਿਆਲ ਰੱਖੋ ਸ਼ੁਕਰੀਆ